ਮੇਰਾ ਨਾਮ ਜਗਰਾਜ ਸਿੰਘ ਸੰਧੂ, APSI Association Private Security Industry ਦਾ ਮੈਂ ਪ੍ਰੈਜ਼ੀਡੈਂਟ ਹਾਂ। ਸਭ ਤੋਂ ਜ਼ਿਆਦਾ ਮੈਂ ਇੱਕ ਤੁਹਾਡੇ ਮੀਡੀਆ ਦੇ ਥਰੂ ਪੰਜਾਬ ਦੇ ਵਿੱਚ ਓਨਰਾਂ ਨੂੰ, ਜਿਹੜੇ ਫੈਕਟਰੀ ਓਨਰ ਨੇ, ਉਹਨਾਂ ਨੂੰ ਕਨਵੇ ਕਰਨਾ ਚਾਹੁੰਦਾ ਵੀ ਜਿਹੜੀ ਵੀ ਤੁਸੀਂ ਸਿਕਿਉਰਿਟੀ ਰੱਖਦੇ ਹੋ, ਪਸਾਰਾ ਐਕਟ 2005 ਦੇਖ ਕੇ ਰੱਖੋ, ਕਿਉਂਕਿ ਜਿਹੜੇ ਅਸੀਂ ਲੋਕ ਆ, ਪਸਾਰਾ ਐਕਟ 2005 ਦੇ ਵਿੱਚ ਅਸੀਂ ਉਹਦੇ ਵਿੱਚ ESI ਤੇ PF ਤੇ GST ਤੇ ਲੇਬਰ ਲਾ ਦੇ ਸਾਰੇ 100% ਕੰਪਲਾਇੰਸ ਪੂਰੇ ਕਰਦੇ ਆ। ਉਸ ਤੋਂ ਬਾਅਦ ਕੋਈ ਜਿਹੜੇ ਅਨਆਥੋਰਾਈਜ਼ਡ ਸਿਕਿਉਰਿਟੀਆਂ ਚੱਲ ਰਹੀਆਂ ਨੇ, ਉਹ ਜਾ ਕੇ 12,000 ਚ ਲੈਂਦੇ ਨੇ। ਸਾਨੂੰ ਇਹ ਬਹੁਤ ਜ਼ਿਆਦਾ ਦੁੱਖ ਹੈ ਵੀ ਉਹ ਜਦੋਂ ਫਿਰ ਚੋਰੀ ਹੋ ਜਾਂਦੀ ਹੈ, ਓਨਰ ਲੱਭਦਾ ਨਹੀਂ, ਗਾਰਡ ਦਾ ਕੋਈ ਪਤਾ ਨਹੀਂ ਹੁੰਦਾ, ਯੂਨੀਫਾਰਮ ਤੇ ਕੋਈ ਲੋਗੋ ਨਹੀਂ ਹੁੰਦਾ। ਅਸੀਂ ਇਸ ਚੀਜ਼ ਤੇ ਜ਼ੋਰ ਦੇ ਰਹੇ ਹਾਂ। ਠੀਕ ਹੈ, ਸਿਕਿਉਰਿਟੀਆਂ ਚਲਾ ਰਹੇ ਹੋ, ਅਸੀਂ ਨਹੀਂ ਕਹਿੰਦੇ ਬੰਦ ਕਰੋ, ਮਗਰ ਸਾਨੂੰ ਇਹ ਆ ਵੀ ਆਓ, ਸਾਡੇ ਨਾਲ ਰਲੋ ਤੇ ਆਪਣਾ ਪਸਾਰਾ ਐਕਟ 2005 ਦੇ ਵਿੱਚ ਆਓ। ਇਸ ਚੀਜ਼ ਦਾ ਧਿਆਨ ਕਰਨਾ।
ਮੈਂ ਲੈਫਟੀਨੈਂਟ ਕਰਨਲ ਗੁਰਪ੍ਰਕਾਸ਼ ਸਿੰਘ ਵਿਰਕ। ਇਹ ਆਪਣੀ ਜਿਹੜੀ ਐਸੋਸੀਏਸ਼ਨ ਅੱਜ ਖੜ੍ਹੀ ਹੋਈ ਹੈ ਪੰਜਾਬ ਦੇ ਵਿੱਚ ਪਹਿਲੀ ਵਾਰ, ਜਿਹਦੇ ਵਿੱਚ ਕਿ ਜਿੰਨੀਆਂ ਵੀ ਪ੍ਰਾਈਵੇਟ ਸਿਕਿਉਰਿਟੀ ਏਜੰਸੀ ਹੈਗੀਆਂ ਨੇ ਪੰਜਾਬ ਦੀਆਂ, ਉਹ ਇਕੱਠੀਆਂ ਹੋਈਆਂ ਨੇ। ਔਰ ਇੱਕ ਵਾਰ ਹੁਣ ਇਸ ਵਾਸਤੇ ਇਕੱਠੀਆਂ ਹੋਈਆਂ ਨੇ ਕਿਉਂਕਿ ਕਈ ਚੀਜ਼ਾਂ ਨੇ, ਜਿਵੇਂ ਸਰਕਾਰ ਦੀਆਂ ਪਾਲਿਸੀਆਂ, ਸਰਕਾਰ ਦੇ ਕੋਈ ਕਾਨੂੰਨ ਔਰ ਕਈ ਇਹੋ ਜਿਹੇ ਲੇਬਰ ਲਾਜ਼ ਦੀਆਂ ਪ੍ਰੋਬਲਮਸ ਹੈਗੀਆਂ ਨੇ, ਜਿਹੜੀ ਕਿ ਪ੍ਰਾਈਵੇਟ ਸਿਕਿਉਰਿਟੀ ਇੰਡਸਟਰੀ ਬਹੁਤ ਮੁਸ਼ਕਲਾਂ ਦੇ ਵਿੱਚ ਇਸ ਟਾਈਮ ਖੜ੍ਹੀ ਹੈ। ਔਰ ਮੁਸ਼ਕਲਾਂ ਕਾਨੂੰਨ ਦੇ ਪੁਆਇੰਟ ਆਫ View ਨਾਲ ਨਹੀਂ ਹੈਗੀਆਂ, ਕਾਨੂੰਨ ਨੂੰ ਐਗਜ਼ੀਕਿਊਟ ਕਰਨ ਵਾਸਤੇ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ, ਉਹ ਬਹੁਤ ਵੱਡੀ ਸਮੱਸਿਆ ਆ ਰਹੀ ਹੈਗੀ ਹੈ। ਪਤਾ ਹੋਣਾ ਚਾਹੀਦਾ ਹੈ ਕਿ ਇਹ Private Security Agency Regulation Act 2005 ਦੇ ਮੁਤਾਬਕ ਚੱਲਦੀ ਹੈਗੀ ਹੈ। ਇਹਦੇ ਵਿੱਚ ਜਿਹੜਾ ਸਿਕਿਉਰਿਟੀ ਏਜੰਸੀ ਚਲਾਉਣ ਵਾਲਾ ਹੈ, ਉਹਦੇ ਕੋਲ ਵੀ ਸਟੇਟ ਦਾ ਲਾਇਸੈਂਸ ਹੋਣਾ ਚਾਹੀਦਾ ਹੈਗਾ ਵੇ, ਔਰ ਜਿਹੜਾ ਗਾਰਡ ਹੈਗਾ ਵੇ, ਉਹਦੇ ਕੋਲ ਪਸਾਰਾ ਐਕਟ ਦੀ ਪ੍ਰੋਪਰ ਟ੍ਰੇਨਿੰਗ ਦੇ ਬਾਅਦ ਹੀ, ਉਹਦੇ ਬਾਅਦ ਉਹਨੂੰ ਐਕਟ ਦੇ ਮੁਤਾਬਕ ਇੱਕ ਗਾਰਡ ਲੱਗਣਾ ਚਾਹੀਦਾ ਹੈ। ਔਰ ਜਿਹੜੇ ਪ੍ਰਿੰਸੀਪਲ EMPLOYER ਜਿਹੜਾ ਵੀ ਲੈਂਦਾ ਹੈਗਾ ਵੇ, ਸਿਕਿਉਰਿਟੀ ਦੀ ਜਿਹੜੀ ਸਰਵਿਸਿਜ਼ ਲੈਂਦਾ ਵੇ, ਉਹ ਹੁਣ ਅਨਫੋਰਚੂਨੇਟਲੀ ਇੱਕ ਕੰਟਰੈਕਟ ਦੇ ਥਰੂ ਹੁੰਦੀ ਹੈ, ਤੇ ਜਿਹੜਾ ਏਜੰਸੀ ਚਲਾਉਣ ਵਾਲਾ ਹੈਗਾ ਵੇ, ਉਹ ਇੱਕ ਕੰਟਰੈਕਟਰ, ਇੱਕ ਠੇਕੇਦਾਰ ਦੇ ਤੌਰ ਨਾਲ ਕੰਮ ਕਰ ਰਿਹਾ ਹੈ, ਔਰ ਜਿਹੜਾ ਗਾਰਡ ਹੈਗਾ ਵੇ, ਉਹ ਠੇਕੇਦਾਰ ਦੇ ਥੱਲੇ ਪ੍ਰਿੰਸੀਪਲ EMPLOYER ਦੇ ਅਗੇਂਸਟ ਕੰਮ ਕਰ ਰਿਹਾ ਹੈਗਾ ਵੇ। ਹੁਣ ਪ੍ਰਿੰਸੀਪਲ EMPLOYER ਜਿਹੜਾ ਹੈਗਾ ਵੇ, ਉਹ ਇਸ ਸਿਕਿਉਰਿਟੀ ਦੇ ਵਿੱਚ ਆਂਦਾ ਹੀ ਨਹੀਂ ਹੈਗਾ। ਉਹ ਕਹਿੰਦੇ ਘੱਟੋ ਘੱਟ ਪੈਸੇ ਦੇ ਨਾਲ ਮੇਰੀ ਪ੍ਰਾਈਵੇਟ ਸਿਕਿਉਰਿਟੀ ਲੱਗ ਜਾਏ। ਕੰਟਰੈਕਟਰ ਜਾਂ ਟੈਂਡਰ ਜਿਹੜਾ ਹੈਗਾ ਵੇ, ਟੈਂਡਰ ਦੇਣ ਵਾਲਾ ਕੰਟਰੈਕਟਰ ਹੈਗਾ, ਉਹ ਕਹਿੰਦਾ ਹੈਗਾ ਕਿ ਮੈਨੂੰ ਟੈਂਡਰ ਮਿਲੇ, ਉਹ ਘੱਟ ਤੋਂ ਘੱਟ ਰੇਟ ਫਿਕਸ ਕਰਦਾ ਹੈਗਾ, ਦੇ ਦਿੰਦਾ ਹੈ। ਔਰ ਜਿਹੜਾ ਗਾਰਡ ਹੈਗਾ ਵੇ, ਗਾਰਡ ਜਿਹੜਾ ਹੈਗਾ ਵੇ, ਉਹ ਜਦੋਂ ਪੈਸਾ ਹੀ ਉਹਨੂੰ ਘੱਟ ਮਿਲਿਆ ਹੈਗਾ ਵੇ, ਤੇ ਉਹਨੂੰ ਮਿਨੀਮਮ ਵੇਜਸ ਤੇ ਉਹਨੂੰ ਜਿਹੜੀਆਂ ਸਿਕਿਉਰਿਟੀ ਦੀ ਜਿਹੜੀ ਉਹਨੂੰ ਤਨਖਾਹਾਂ ਨੇ, ਉਹਨੂੰ ਘੱਟ ਮਿਲਦੀਆਂ ਨੇ। ਸੋ ਐਜ਼ ਅ ਰਿਜ਼ਲਟ ਹੁੰਦਾ ਕੀ ਹੈਗਾ ਵੇ ਕਿ ਇੱਕ ਵਿਸ਼ੀਅਸ ਜਿਹਾ ਸਰਕਲ ਹੈਗਾ ਵੇ ਕਿ ਇੱਕ ਪਾਸੇ ਪ੍ਰਿੰਸੀਪਲ EMPLOYER ਕਹਿੰਦਾ ਹੈਗਾ ਮੈਨੂੰ ਘੱਟ ਤੋਂ ਘੱਟ ਪੈਸੇ ਦੇ ਵਿੱਚ ਸਿਕਿਉਰਿਟੀ ਮਿਲੇ, ਕੰਟਰੈਕਟਰ ਟੈਂਡਰ ਵਾਸਤੇ ਘੱਟ ਤੋਂ ਘੱਟ ਟੈਂਡਰ ਪਾਉਂਦਾ ਹੋਵੇ ਔਰ ਤੀਜਾ ਜਿਹੜਾ ਹੈਗਾ ਵੇ ਸਿਕਿਉਰਿਟੀ ਗਾਰਡ ਜਿਹੜਾ ਹੈਗਾ ਵੇ, ਉਹਨੂੰ ਘੱਟ ਪੈਸੇ, ਕਿਉਂਕਿ ਉਹਨੂੰ ਨੌਕਰੀ ਚਾਹੀਦੀ ਹੈਗੀ, ਉਹਨੂੰ ਕੰਮ ਚਾਹੀਦਾ ਹੈ ਕਿ ਔਨ ਗਰਾਊਂਡ ਉਹਨੇ ਕੰਮ ਕਰਨਾ ਵੇ, ਉਹਨੂੰ ਜਿਹੜੀ ਵੇਜਸ ਹੈਗੀ ਉਹ ਘੱਟ ਮਿਲਦੀ ਹੈਗੀ ਹੈ। ਕਾਰਨ ਸਿਰਫ ਇੱਕੋ ਹੀ ਹੈਗਾ ਵੇ, ਇਹ ਜਿਹੜਾ ਟੈਂਡਰਸ ਦਾ ਕੰਪੀਟੀਸ਼ਨ ਹੈਗਾ ਵੇ ਤੇ ਜਿਹੜੇ ਪ੍ਰਿੰਸੀਪਲ EMPLOYER ਜਿਹੜੇ ਸਿਕਿਉਰਿਟੀ ਸਰਵਿਸਿਜ਼ ਲੈਣਾ ਚਾਹੁੰਦੇ ਨੇ, ਭਾਵੇਂ ਹਸਪੀਟਲਸ ਹੋਣ, ਭਾਵੇਂ ਤੁਹਾਡੇ ਸਕੂਲਸ ਹੋਣ, ਭਾਵੇਂ ਇੰਡਸਟਰੀ ਹੋਵੇ, ਉਹ ਘੱਟੋ ਘੱਟ ਪੈਸਾ ਦੇਣਾ ਚਾਹੁੰਦੀ ਹੈ। ਔਰ ਜਦੋਂ ਘੱਟੋ ਘੱਟ ਪੈਸਾ ਦੇਣਾ ਚਾਹੁੰਦੀ ਹੈਗੀ ਹੈ ਤੇ ਉਹਦੇ ਵਿੱਚ ਇਹ ਬੜਾ ਵਿਸ਼ੀਅਸ ਜਿਹਾ ਇੱਕ ਸਿਸਟਮ ਚੱਲਿਆ ਹੋਇਆ ਹੈ। ਇਹਦੇ ਨਾਲ ਇੱਕ ਹੋਰ ਦੁਵਿਧਾ ਜਿਹੜੀ ਚੱਲ ਰਹੀ ਹੈਗੀ ਹੈ ਕਿ ਸਰਕਾਰ ਜਿਹੜੀ ਹੈ GST ਜਿਹੜੀ ਹੈ ਸਰਵਿਸਿਜ਼ ਦੇ ਉੱਤੇ 18% ਲੈ ਰਹੀ ਹੈ। ਹੁਣ 18% ਸਰਵਿਸ ਚਾਰਜ ਦੇਣਾ, ਜਿਹਦੇ ਕਿ ਜਿਹੜਾ ਸਰਵਿਸ ਪ੍ਰੋਵਾਈਡਰ ਹੈਗਾ ਵੇ, ਜਿਹਨੇ ਹੁਣ ਕੰਟਰੈਕਟ ਜਿਵੇਂ ਦਿੱਤਾ ਹੈਗਾ ਵੇ ਪ੍ਰਾਈਵੇਟ ਸਿਕਿਉਰਿਟੀ ਦਾ, ਉਹ ਲਿੱਤਾ ਹੈਗਾ ਵੇ, ਉਹਨੇ ਜਵਾਨ ਨੂੰ, ਆਪਣੇ ਗਾਰਡ ਨੂੰ ਪ੍ਰਾਈਵੇਟ ਆਪਣੀ ਮਿਨੀਮਮ ਵੇਜਸ ਵੀ ਦੇਣੀਆਂ ਨੇ, ਪ੍ਰੋਵੀਡੈਂਟ ਫੰਡ ਵੀ ਦੇਣਾ, ESI ਵੀ ਦੇਣਾ ਵੇ, ਉਹਦੀ ਗ੍ਰੈਚੁਇਟੀ ਵੀ ਦੇਣੀ, ਉਹਨੂੰ ਬੋਨਸ ਵੀ ਦੇਣਾ ਹੈਗਾ ਵੇ ਔਰ ਉਹਦੀਆਂ ਪੈਨਸ਼ਨਾਂ ਦਾ ਵੀ ਕੰਸੀਡਰੇਸ਼ਨ ਕਰਨਾ ਹੈਗਾ ਵੇ। ਔਰ ਅਖੀਰ ਵਿੱਚ ਜਿਹੜਾ ਸਰਵਿਸ ਚਾਰਜ ਉਹਦੇ ਕੋਲ 1% ਜਾਂ 2% ਵੀ ਨਹੀਂ ਹੁੰਦਾ, ਉਹ ਵੀ ਕੱਟ ਕਟਾ ਕੇ ਉਹ ਜ਼ੀਰੋ ਤੋਂ ਵੀ ਘੱਟ ਹੋ ਜਾਂਦਾ ਵੇ। ਹੁਣ ਜਦੋਂ ਸਰਕਾਰ ਨੇ 18% GST ਲਾਇਆ ਇਹਦੇ ਉੱਤੇ, ਤੇ ਪੈਸਾ ਤਾਂ ਉਹਦੇ ਕੋਲ ਹੈ ਨਹੀਂ, ਉਹ GST ਕਿੱਥੋਂ ਦੇਵੇ?
ਸਰ, ਮੋਟੀ ਮੋਟੀ ਮੰਗਾਂ ਕੀ ਤੁਹਾਡੀ?
ਮੋਟੀ ਮੰਗ ਇਹ ਹੈਗੀ ਏ, ਇੱਕ ਤੇ ਇਹ ਪ੍ਰੋਬਲਮ ਆ ਰਹੀ ਕਿ GST ਬੜਾ ਹੈਵੀ ਹੈਗਾ ਵੇ, ਇਹ ਪੂਰੇ ਬਿੱਲ ਤੇ ਨਹੀਂ ਲੱਗਣਾ ਚਾਹੀਦਾ। ਇਹ ਸਿਰਫ ਸਰਵਿਸ ਚਾਰਜ ਜਿੰਨਾ ਜਵਾਨ ਆਪਣੀ ਕੰਪਨੀ ਲੈ ਰਹੀ ਹੈ, ਉਹਨੇ ਤੇ ਉਹ ਤੇ ਲੱਗਣਾ ਚਾਹੀਦਾ ਹੈਗਾ, ਨੰਬਰ 1। ਦੂਜੀ ਗੱਲ ਹੈਗੀ ਹੈ, ਸਭ ਤੋਂ ਵੱਡੇ ਜਿਹੜੀ ਸਮੱਸਿਆ ਦਾ ਕਾਰਨ ਹੈਗਾ ਵੇ ਕਿ ਇਸ ਟਾਈਮ ਜਿਹੜੀ ਤਕਰੀਬਨ ਸਾਡੀਆਂ 30 ਕੁ ਹਜ਼ਾਰ ਕੰਪਨੀਆਂ ਪੂਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਨੂੰ ਲਾਇਸੈਂਸ ਮਿਲੇ ਨੇ ਅਲੱਗ-ਅਲੱਗ ਸਟੇਟਾਂ ਦੇ ਵਿੱਚ। ਪੰਜਾਬ ਦੇ ਵਿੱਚ ਤਕਰੀਬਨ 2 ਕੁ ਹਜ਼ਾਰ ਲੋਕੀ ਹੈਗੇ ਨੇ ਜਿਨ੍ਹਾਂ ਕੋਲੇ ਲਾਇਸੈਂਸ ਹੈਗੇ ਨੇ। ਹੁਣ ਬਾਹਰ ਦੀਆਂ ਕੰਪਨੀਆਂ ਜਿਹੜੀਆਂ ਨੇ, ਆਊਟਸਾਈਡ ਦੀਆਂ ਪੰਜਾਬ ਸਟੇਟ ਦੀਆਂ ਨੇ, ਉਹ ਇੱਥੇ ਬਾਹਰੋਂ, ਕਿਉਂਕਿ ਸਾਡੇ ਕੋਲ ਕੋਈ ਕਾਰਪੋਰੇਟ ਹੈ ਹੀ ਨਹੀਂ ਪੰਜਾਬ ਦੇ ਵਿੱਚ। ਪੰਜਾਬ ਦੇ ਵਿੱਚ except for farming there is nothing much. ਤੋ ਮੇਨ ਜਿਹੜੀ ਇੰਡਸਟਰੀ ਦਾ ਜਿਹੜਾ ਇੰਡਸਟਰੀ ਹੋ ਗਈ, ਬੈਂਕਿੰਗ ਹੋ ਗਈ, ਉਹ ਕੰਟਰੈਕਟ ਜਿਹੜੇ ਮਿਲ ਰਹੇ ਨੇ ਬਾਹਰ, ਉਹ ਜਿਹੜੀਆਂ ਬਾਹਰ ਦੀਆਂ ਕੰਪਨੀਆਂ ਨੇ ਬਾਹਰੋਂ ਬਾਹਰ ਕੰਟਰੈਕਟ ਉੱਤੋਂ ਲੈ ਕੇ ਇੱਥੇ ਸਾਨੂੰ ਸਰਵਿਸਿਜ਼ ਦੇ ਰਹੀਆਂ ਹੈਗੀਆਂ ਨੇ। ਤਾਂ ਐਜ਼ ਅ ਰਿਜ਼ਲਟ ਜਿਹੜੀ ਪ੍ਰਾਈਵੇਟ ਸਿਕਿਉਰਿਟੀ ਇੰਡਸਟਰੀ ਸਾਡੀ ਪੰਜਾਬ ਦੀ ਹੈਗੀ, ਉਹਨੂੰ ਕੰਟਰੈਕਟ ਹੀ ਨਹੀਂ ਮਿਲ ਰਹੇ ਹੈਗੇ ਔਰ ਮਿਲ ਵੀ ਰਹੇ ਹੈਗੇ ਨੇ ਤਾਂ ਬੜੇ ਛੋਟੇ ਰੇਟ ਵਾਲੇ ਮਿਲ ਰਹੇ ਹੈਗੇ ਨੇ। ਤੇ ਅਸੀਂ CM ਸਾਹਿਬ ਕੋਲੇ, ਸੌਰੀ, ਪੁਆਇੰਟ ਲੈ ਕੇ ਜਾਣਾ ਹੈਗਾ ਵੇ ਕਿ ਇਹ ਚੀਜ਼ ਨੂੰ ਇਹਦੀ ਬਕਾਇਦਾ ਇਹਦੀ ਵੈਰੀਫਿਕੇਸ਼ਨ ਕੀਤੀ ਜਾਵੇ, ਇਹਦਾ ਆਡਿਟ ਕੀਤਾ ਜਾਏ ਕਿ ਪ੍ਰਾਈਵੇਟ ਸਿਕਿਉਰਿਟੀ ਦਾ ਜਿਹੜਾ ਇਹ ਕੰਪਲੀਟ ਜਿਹੜਾ ਐਨਵਾਇਰਮੈਂਟ ਹੈ, ਬਿਜ਼ਨਸ ਹੈਗਾ ਵੇ, ਇਹ ਬਾਹਰ ਦੀਆਂ ਕਿੰਨੀਆਂ ਕੁ ਕੰਪਨੀਆਂ ਨੇ ਲੈ ਕੇ ਜਾ ਰਹੀਆਂ ਨੇ। ਨਾ ਸਾਨੂੰ ਇਹਦਾ GST ਦਾ ਫਿਰ ਪੈਸਾ ਅਸੀਂ ਦੇ ਰਹੇ ਹਾਂ, ਨਾ ਸਾਨੂੰ GST ਦੇ ਵਿੱਚ ਫਾਇਦਾ, ਨਾ ਸਾਡੇ ਜਵਾਨ ਨੂੰ ਫਾਇਦਾ, ਕਿਉਂਕਿ ਉਹ ਸਬ ਕੰਟਰੈਕਟਰ ਦਾ ਕੰਮ ਕਰ ਰਿਹਾ। ਤੀਜੀ ਗੱਲ ਜਿਹੜੀ ਬਹੁਤ ਵੱਡੀ ਸਮੱਸਿਆ ਹੈਗੀ ਹੈ ਕਿ ਜਿਹੜੇ ਵੱਡੇ ਇੰਸਟੀਟਿਊਸ਼ਨਸ ਨੇ, ਉਹ ਕਹਿੰਦੇ ਨੇ ਅਸੀਂ ਜੀ ਵੱਡੀਆਂ ਕੰਪਨੀਆਂ ਨੂੰ ਕੰਮ ਦੇਣਾ ਹੈਗਾ ਵੇ, ਛੋਟੀਆਂ ਕੰਪਨੀਆਂ ਨੂੰ, MSME company ਜਾਂ ਛੋਟੀ ਵੀ ਜਿਹੜੀਆਂ ਲੋਕਲ ਕੰਪਨੀਆਂ ਨੂੰ ਕੰਮ ਹੀ ਨਹੀਂ ਦੇਣਾ।
ਐਜ਼ ਅ ਰਿਜ਼ਲਟ ਇੱਥੋਂ ਤੱਕ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਇੱਕ ਪਾਲਿਸੀ ਬਣਾਈ ਹੈ 6 ਅਗਸਤ 2015 ਦੇ ਵਿੱਚ, ਜਿਹਦੇ ਵਿੱਚ ਇਹ ਆਖਿਆ ਕਿ ਆ ਜੀ ਕੈਸ਼ ਵੈਨ ਦਾ ਜਿਹੜਾ ਕੰਮ ਹੈਗਾ ਅਸੀਂ ਉਹਨੂੰ ਦੇਣਾ ਜਿਹਦੇ ਕੋਲ 100 ਕਰੋੜ ਨੈਟਵਰਥ ਹੈ, 1 ਬਿਲੀਅਨ ਨੈਟਵਰਥ। ਹੁਣ ਕਿਹਦੇ ਕੋਲ 1 ਬਿਲੀਅਨ ਨੈਟਵਰਥ ਹੈਗਾ? ਅਗਰ ਤੁਹਾਡੇ ਕੋਲ 1 ਬਿਲੀਅਨ ਨਹੀਂ ਹੈਗਾ, ਤੁਸੀਂ ਉਸ ਕੰਪਨੀਆਂ ਦੇ ਸਬ ਕੰਟਰੈਕਟਰ ਬਣ ਜਾਓ। ਹੁਣ ਇਹਦਾ ਮਤਲਬ ਇਹ ਵੇ ਕਿ ਉਹ ਜਿਹੜੇ 1 ਬਿਲੀਅਨ ਨੈਟਵਰਥ ਕੰਪਨੀਆਂ ਹੈਗੀਆਂ, ਹੈਗੀਆਂ ਕਿੰਨੀਆਂ ਕੁ ਨੇ ਹਿੰਦੁਸਤਾਨ ਦੇ ਵਿੱਚ? ਉਹ ਫੋਰਨ ਕੰਪਨੀਆਂ ਨੇ। ਇਹਦਾ ਮਤਲਬ ਹੈ ਜੇ ਇੱਕ ਪਾਸੇ ਅਸੀਂ ਕਹਿੰਦੇ ਮੇਕ ਇਨ ਇੰਡੀਆ, ਦੂਜੇ ਪਾਸੇ ਹੈਗਾ ਫੋਰਨ ਕੰਪਨੀ ਨੂੰ ਕੰਮ ਦਿੱਤਾ ਹੋਇਆ ਵੇ। ਇਹਦਾ ਮਤਲਬ ਸਾਡਾ
ਸਰ, ਤੁਹਾਡੀ ਐਸੋਸੀਏਸ਼ਨ ਜ਼ਿਆਦਾਤਰ ਐਕਸ ਆਰਮੀ ਮੈਨ ਨੇ ਜ਼ਿਆਦਾ?
ਇਹਦੇ ਵਿੱਚ ਐਕਸ ਸਰਵਿਸਮੈਨ ਵੀ ਹੈਗੇ ਨੇ, ਪੁਲਿਸ ਵਾਲੇ ਵੀ ਹੈਗੇ ਨੇ, ਬੀਐਸਐਫ ਵੀ ਆ ਗਈ, ਹੁਣ ਸੀਆਰਪੀਐਫ ਵੀ ਆ ਗਈ ਹੈ, ਸੰਧੂ ਸਾਹਿਬ ਵਰਗੇ
ਸਿਵਲੀਅਨ ਵੀ ਆ ਗਏ।
ਨੈਸ਼ਨਲ ਸਪੋਰਟਸ ਪਰਸਨਸ ਹੈਗੇ ਨੇ, ਸਪੋਰਟਸਮੈਨ ਹੁਣ ਇਕੱਠੇ ਹੋ ਗਏ ਨੇ। ਹੁਣ ਅਸੀਂ ਪੰਜਾਬ ਦੇ ਦਾਇਰੇ ਦੇ ਵਿੱਚ ਅਸੀਂ ਇਹ ਦੇਖਣਾ ਵੇ ਕਿ ਸਾਡਾ ਜਿਹੜਾ ਜਵਾਨ ਹੈ, ਸਾਡਾ ਕੰਮ ਕਰਨ ਵਾਲਾ ਜਿਹੜਾ ਸਿਕਿਉਰਿਟੀ ਦਾ ਐਨਵਾਇਰਮੈਂਟ ਹੈ, ਅਸੀਂ ਆਪਣੇ ਦੇ ਵਿੱਚ ਅਸੀਂ ਐਸੋਸੀਏਸ਼ਨ ਪੁਆਇੰਟ ਆਫ View ਦੇ ਨਾਲ ਜਿੱਥੇ ਵੀ ਸਾਨੂੰ ਲੋੜ ਪੈਗੀ, ਅਸੀਂ ਇੱਥੇ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਤੱਕ ਹੈਗਾ ਨਹੀਂ ਸੀ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਵੱਡੀ ਇਹ ਮਾਣ ਦੀ ਗੱਲ ਹੈਗੀ ਕਿ ਪੰਜਾਬ ਹੁਣ ਇੱਕ ਪ੍ਰਾਈਵੇਟ ਸਿਕਿਉਰਿਟੀ ਦਾ ਇੰਡਸਟਰੀ ਦੇ ਵਿੱਚ ਵੀ ਇੱਕ ਐਸੋਸੀਏਸ਼ਨ ਖੜੀ ਹੋਈ ਹੈ ਔਰ ਤੁਹਾਡਾ ਸਾਰਿਆਂ ਦਾ ਬਹੁਤ
ਜਿਹੜੀ ਮੀਟਿੰਗ ਕੀਤੀ ਗਈ ਹੈ, ਕਿਸ ਚੀਜ਼ ਨੂੰ ਲੈ ਕੇ ਮੀਟਿੰਗ ਕੀਤੀ ਗਈ ਹੈ ਤੇ ਕੀ ਏਜੰਡਾ?
ਤੇ ਇਹ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ ਜੀ, Association of Private Security Industry Punjab, ਇੱਕ ਪੰਜਾਬ ਦੀ ਐਸੋਸੀਏਸ਼ਨ ਹੈ ਜੀ, ਜਿਹਦੇ ਪ੍ਰਧਾਨ ਜਗਰਾਜ ਸਿੰਘ ਸੰਧੂ ਜੀ, ਚੇਅਰਮੈਨ ਹਰਿੰਦਰ ਸਿੰਘ ਉੱਪਲ ਜੀ, ਮੈਂ ਜਗਪ੍ਰੀਤ ਸਿੰਘ ਖੰਗੂੜਾ, General Secretary, Association of Private Security Punjab. ਸੋ ਸਾਡੀ ਐਨੂਅਲ ਮੀਟਿੰਗ ਸੀਗੀ ਜੀ 2025-26 ਸੈਸ਼ਨ ਦੀ, ਜਿਹਦੇ ਵਿੱਚ ਅਸੀਂ ਸਾਰੇ ਪੰਜਾਬ ਦੀਆਂ ਸਿਕਿਉਰਟੀਆਂ ਬੁਲਾਈਆਂ ਸੀ। ਸੋ ਸਾਰੇ ਪੰਜਾਬ ਦੀਆਂ ਸਿਕਿਉਰਟੀਆਂ ਦੇ ਓਨਰ ਨੂੰ ਅਸੀਂ ਜਾਗਰੂਕ ਕੀਤਾ ਹੈ ਕਿ ਆਪਾਂ ਜੋ APSI ਦੇ ਨਾਲ ਜੁੜੇ ਹਾਂ, APSI ਵੱਲੋਂ ਸਮੇਂ-ਸਮੇਂ ਸਿਰ ਉਹਨਾਂ ਨੂੰ ਗਵਰਨਮੈਂਟ ਵੱਲੋਂ ਆ ਰਹੀਆਂ ਹਰ ਚੀਜ਼ ਦੀ ਅਪਡੇਟ ਦਿੱਤੀ ਜਾਂਦੀ ਹੈ ਕਿ ਕਿਸ ਟਾਈਮ ਤੇ ESI related, PF related ਤਾਂ GST, ਸਾਰੇ ਮਾਹਿਰ ਇਸ ਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਬੁਲਾਏ ਹੋਏ ਸੀ। ਹਰ ਚੀਜ਼ ਦੀ ਉਹਨਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਜੀ।
ਕਿਸ ਚੀਜ਼ ਨੂੰ ਲੈ ਕੇ ਮੀਟਿੰਗ ਕੀਤੀ ਗਈ, ਕੀ ਏਜੰਡਾ ਕੀ ਸੀਗਾ ਮੇਨ?
ਏਜੰਡਾ ਸਰ ਸਾਡਾ ਸੀਗਾ ਕਿ APSI association ਦੇ ਵਿੱਚ ਜਿਹੜੀਆਂ ਪ੍ਰਾਈਵੇਟ ਸਿਕਿਉਰਟੀਆਂ ਕੰਪਨੀ ਦੇ ਓਨਰ ਹਾਇਰ ਕਰਦੇ ਨੇ, ਕਿ ਮੋਸਟਲੀ ਕੰਪਨੀ ਓਨਰਸ ਨੂੰ ਇਹ ਪਤਾ ਹੀ ਨਹੀਂ ਹੈ ਕਿ ਸਿਕਿਉਰਿਟੀ ਜਦੋਂ ਹਾਇਰ ਕਰਨੀ ਆ ਤਾਂ ਉਹਦੇ ਕੀ ਕੀ ਡਾਕੂਮੈਂਟਸ ਅਸੀਂ ਚੈੱਕ ਕਰਨੇ ਨੇ। ਪਰ ਸਾਰਾ ਲਾਇਸੈਂਸ, ਨਾ ESI ਨਾ PF। ਸੋ ਨਾਰਮਲੀ ਸਿਕਿਉਰਿਟੀ ਓਨਰਸ ਜਾਂਦੇ ਆ, ਕਾਰਡ ਬਣਾਉਂਦੇ ਆ, ਉਸੇ ਦੇ ਅਕੋਰਡਿੰਗ ਜਾ ਕੇ ਸਿਕਿਉਰਿਟੀ ਲੈ ਲੈਂਦੇ ਆ ਜੀ, ਅਨਆਥੋਰਾਈਜ਼ਡ, ਜਿਨ੍ਹਾਂ ਦਾ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਝ ਨਹੀਂ ਹੈ ਜੀ। ਉਹਦੇ ਨਾਲ ਜੋ ਲੀਗਲ ਸਿਕਿਉਰਿਟੀਜ਼ ਚੱਲਦੀਆਂ ਨੇ, ਅਗਰ ਕੋਈ ਵਾਰਦਾਤ ਹੋ ਜਾਂਦੀ ਹੈ ਤਾਂ ਉਹਨਾਂ ਤੇ ਵੀ ਕਾਰਵਾਈ ਹੁੰਦੀ ਹੈ, ਉਹਨਾਂ ਦਾ ਨਾਮ ਵੀ ਬਦਨਾਮ ਹੁੰਦਾ।
ਨੋਰਮਸ ਨਹੀਂ ਫੋਲੋ ਕਰਦੇ।
ਬਿਲਕੁਲ ਜੀ। ਸੋ ਇਸ ਕਰਕੇ ਅਸੀਂ ਐਸੋਸੀਏਸ਼ਨ ਬਣਾਈ ਹੈ। ਸੋ ਐਸੋਸੀਏਸ਼ਨ ਦੇ ਵਿੱਚ ਕੀ ਹੈ ਕਿ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਮੈਂ ਸਾਰੇ ਪੰਜਾਬ ਦੀਆਂ ਸਿਕਿਉਰਿਟੀ ਏਜੰਸੀਜ਼ ਦੇ ਮਾਲਕ ਨੂੰ ਔਰ ਸਿਕਿਉਰਿਟੀ ਓਨਰਸ ਨੂੰ ਇਹੀ ਅਪੀਲ ਕਰਦਾ ਕਿ APSI ਦੇ ਨਾਲ ਜ਼ਿਆਦਾ ਤੋਂ ਜ਼ਿਆਦਾ ਜੁੜੋ, ਤਾਂ ਕਿ ਅਸੀਂ ਇੰਡਸਟਰੀਲਿਸਟ ਨੂੰ ਵੀ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਜੋ ਵੀ ਸਿਕਿਉਰਿਟੀ ਹਾਇਰ ਕਰਨੀ ਹੈ, ਐਸੋਸੀਏਸ਼ਨ ਦੇ ਵਿੱਚ ਜੋ ਰਜਿਸਟਰਡ ਨੇ, ਤਾਂ ਐਸੋਸੀਏਸ਼ਨ ਦੇ ਥਰੂ ਹੀ ਸਿਕਿਉਰਿਟੀ ਹਾਇਰ ਕਰੋ।